All to news channel ਦੇ ਵਿੱਚ ਤੁਹਾਡਾ ਸਵਾਗਤ। ਡੇਰਾ ਬਾਬਾ ਨਾਨਕ ਮੁਹੱਲਾ ਕੁਲੀਆਂ ਦਾ ਸੀਵਰੇਜ ਜਾਮ, ਮੁਹੱਲੇ ਵਾਲਿਆਂ ਵੱਲੋਂ ਆਂਸ਼ਿਕ ਧਰਨਾ, MC ਦਵਿੰਦਰ ਸਿੰਘ ਪਾਲੀ ਤੇ ਐਮਸੀ ਧਰਮਪਾਲ ਵੱਲੋਂ ਸਮਰਥਨ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੱਜ ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਕੌਂਸਲ 'ਚ ਮੁਹੱਲਾ ਕੁਲੀਆਂ ਦੇ ਨਿਵਾਸੀਆਂ ਵੱਲੋਂ ਧਰਨਾ ਦਿੱਤਾ ਗਿਆ। ਐਮਸੀ ਦਵਿੰਦਰ ਸਿੰਘ ਪਾਲੀ ਨੇ ਕਿਹਾ ਕਿ ਸੀਵਰੇਜ ਬੰਦ ਹੋਣ ਕਰਕੇ ਮੁਹੱਲੇ ਵਾਸੀਆਂ ਦਾ ਬਹੁਤ ਬੁਰਾ ਹਾਲ ਹੈ ਤੇ ਮੁਹੱਲਾ ਕੁਲੀਆਂ ਦੇ ਨਿਵਾਸੀਆਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਕਿਹਾ ਕਿ ਅੱਜ ਸੰਕੇਤਿਕ ਧਰਨਾ ਲਗਾਇਆ ਗਿਆ ਹੈ, ਪਰ ਜੇ ਸੀਵਰੇਜ ਦੀ ਸਾਫ਼ ਸਫਾਈ ਨਹੀਂ ਹੁੰਦੀ ਤਾਂ ਸੋਮਵਾਰ ਤੋਂ ਬਾਅਦ ਇਹ ਧਰਨਾ ਵਿਸ਼ਾਲ ਰੂਪ ਧਾਰਨ ਕਰ ਲਵੇਗਾ। ਉਧਰ ਡੇਰਾ ਬਾਬਾ ਨਾਨਕ ਦੇ ਈਓ ਜਤਿੰਦਰ ਕੁਮਾਰ ਤੇ ਜੇਈ ਮਨਪ੍ਰੀਤ ਸਿੰਘ ਨਾਲ ਜਦੋਂ ਫੋਨ ਰਾਹੀਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਸਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ ਤੇ ਪਿਛਲੇ ਦੋ ਦਿਨਾਂ ਤੋਂ ਸੀਵਰੇਜ ਦੀ ਸਫਾਈ ਦਾ ਕੰਮ ਚੱਲ ਵੀ ਰਿਹਾ ਹੈ। ਜਲਦ ਹੀ ਸੀਵਰੇਜ ਨੂੰ ਸੁਚਾਰੂ ਰੂਪ ਦੇ ਵਿੱਚ ਚਲਾ ਦਿੱਤਾ ਜਾਵੇਗਾ। ਨਾਲ ਹੀ ਮੌਕੇ ਤੇ ਮੌਜੂਦ ਕਲਰਕ ਟਹਿਲ ਸਿੰਘ ਨੇ ਵੀ ਦੱਸਿਆ ਕਿ ਇਸ ਮਸਲੇ ਦੇ ਜਲਦੀ ਹੱਲ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ all to news ਦੀ ਇਹ ਵਿਸ਼ੇਸ਼ ਰਿਪੋਰਟ।
ਅਸੀਂ ਡੇਰਾ ਬਾਬਾ ਨਾਨਕ ਕੁਲੀਆ ਮਹੱਲੇ ਦੇ ਵਸਨੀਕ ਹਾਂ ਜੀ। ਅੱਜ ਤੋਂ ਚਾਰ ਮਹੀਨੇ ਪਹਿਲਾਂ ਐਸਡੀਐਮ ਸਾਹਿਬ ਨੂੰ ਲਿਖਤੀ ਰੂਪ 'ਚ ਦਿੱਤੀ ਰਿਪੋਰਟ ਤੇ ਸਾਹਿਬ ਹੋਰਾਂ ਨੂੰ ਉਸੇ ਉਹਨਾਂ ਮੈਸੇਜ ਕੀਤਾ ਕਿ ਤਿੰਨਾਂ ਦਿਨਾਂ 'ਚ ਹੱਲ ਕਰਵਾਇਆ ਜਾਵੇ, ਲੇਕਿਨ ਇਹਨਾਂ ਅਫਸਰਾਂ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ ਜੀ। ਸਾਡੇ ਮਹੱਲੇ ਤੱਕ ਕੋਈ ਦੇਖਣ ਤੱਕ ਨਹੀਂ ਗਿਆ ਜੀ।
ਕੁਲੀਆਂ ਬਸਤੀ ਡੇਰਾ ਬਾਬਾ ਨਾਨਕ ਵਾਰਡ ਨੰਬਰ ਚਾਰ ਦੇ ਵਸਨੀਕ ਸਾਰੇ ਜਿਹੜੇ ਦਫ਼ਤਰ ਨਗਰ ਕੌਂਸਲ ਡੇਰਾ ਬਾਬਾ ਨਾਨਕ ਆਣ ਕੇ ਧਰਨਾ ਮਾਰ ਰਿਹਾ, ਕੋਈ ਖੁਸ਼ੀ ਦਾ ਧਰਨਾ ਨਹੀਂ, ਕਿਉਂਕਿ ਚਾਰ ਪੰਜ ਸਾਲ ਤੋਂ ਅਸੀਂ ਲਗਾਤਾਰ ਇਸ ਨਗਰ ਕੌਂਸਲ ਨੂੰ ਜਿਹੜੀਆਂ ਬੇਨਤੀਆਂ, ਦਰਖਾਸਤਾਂ, ਟੈਲੀਫੋਨ ਰਾਹੀਂ ਜਿਹੜਾ ਮੈਸੇਜ ਦਿੰਦੇ ਰਹੇ ਹਾਂ ਵੀ ਉੱਥੇ ਸੀਵਰੇਜ ਦਾ ਬਹੁਤ ਮੰਦਾ ਹਾਲ ਆ, ਪਰ ਕਿਸੇ ਨੇ ਵੀ ਕੋਈ ਧਿਆਨ ਨਹੀਂ ਦਿੱਤਾ। ਹੁਣ ਦੋ ਤਿੰਨ ਮਹੀਨੇ ਤੋਂ ਉੱਥੋਂ ਦੇ ਸਾਰੇ ਵਸਨੀਕਾਂ ਦੇ ਲਗਭਗ ਘਰਾਂ ਦੇ ਅੰਦਰ ਜਿਹੜਾ ਉਹ ਗੰਦਾ ਪਾਣੀ ਸੀਵਰੇਜ ਦਾ ਵੜਦਾ। ਕੋਈ ਸਾਡਾ ਸੱਜਣ ਮਿੱਤਰ, ਕੋਈ ਭਰਾ ਰਿਸ਼ਤੇਦਾਰ ਆਉਂਦਾ ਤੇ ਉੱਥੇ ਰੋਟੀ ਤੱਕ ਖਾ ਕੇ ਰਾਜੀ ਨਹੀਂ ਹੁੰਦਾ। ਅੱਜ ਇੱਕ ਬੇਨਤੀ ਵੀ ਕਰਦਾ ਤੇ ਨਗਰ ਕੌਂਸਲ ਨੂੰ ਵਾਰਨਿੰਗ ਵੀ ਦਿੰਦੇ ਆ ਕਿ ਜੇ ਇਹਨਾਂ ਨੇ ਉਸ ਪਾਣੀ ਦਾ ਹੱਲ ਨਾ ਕੀਤਾ ਤੇ ਆਉਣ ਵਾਲੇ ਸਮੇਂ 'ਚ ਇੱਥੇ ਅਣਮਿੱਥੇ ਸਮੇਂ ਦੇ ਲਈ ਜਿਹੜੀ ਆ ਉਹ ਹੜਤਾਲ ਕੀਤੀ ਜਾਏਗੀ। ਪਤਾ ਨਹੀਂ ਕਿੰਨਾ ਚਿਰ ਚੱਲੇ, ਜਿੰਨਾ ਚਿਰ ਵੀ ਚੱਲੇਗੀ ਅਸੀਂ ਉਸ ਜ਼ਿੰਦਗੀ ਜੀਣ ਨਾਲੋਂ ਨਗਰ ਕੌਂਸਲ ਦੇ ਦਫ਼ਤਰ ਅੱਗੇ ਬਹਿ ਕੇ ਭੁੱਖ ਹੜਤਾਲ ਰੱਖਣੀ ਜਿਹੜੀ ਆ ਉਹ ਮੁਨਾਸਬ ਸਮਝਾਂਗੇ। ਇੰਨੀਆਂ ਗੱਲਾਂ ਕਰਕੇ ਮੈਂ ਨਗਰ ਕੌਂਸਲ ਨੂੰ ਫੇਰ ਬੇਨਤੀ ਕਰਦਾ ਕਿ ਫੌਰੀ ਤੌਰ ਤੇ ਮੁਹੱਲਾ ਕੁਲੀਆਂ ਬਸਤੀ ਦਾ ਜਿਹੜਾ ਉਹ ਸਫਾਈ ਦਾ ਸੀਵਰ ਦੇ ਪਾਣੀ ਦਾ ਪ੍ਰਬੰਧ ਕੀਤਾ ਜਾਏ, ਨਹੀਂ ਤਾਂ ਲੰਮੇ ਸਮੇਂ ਲਈ ਇਹ ਸੰਘਰਸ਼ ਜਿਹੜਾ ਸ਼ੁਰੂ ਕੀਤਾ ਜਾਵੇਗਾ।
ਦੇਖੋ ਜੀ, ਸਾਡਾ ਮੁਹੱਲਾ ਕੁਲੀਆਂ, ਉੱਥੇ ਸੀਵਰੇਜ ਨੂੰ ਮੈਂ ਆਖਿਆ ਦੋ ਮਹੀਨੇ ਹੋ ਗਏ ਨੇ ਬੰਦ ਪਏ ਨੂੰ, ਔਰ ਪਾਣੀ ਨਹੀਂ, ਪਹਿਲੋਂ ਤੇ ਚੱਲਦਾ ਰਿਹਾ ਪਾਣੀ, ਹੁਣ ਬਿਲਕੁਲ ਬੰਦ ਹੋ ਗਿਆ ਦਾ, ਮਹੀਨਾ ਕੁ ਹੋ ਗਿਆ ਮੇਰੇ ਖਿਆਲ ਨਾਲ ਨਾ, ਵੱਧ ਹੋ ਗਿਆ ਮਹੀਨੇ, ਦੋ ਮਹੀਨੇ ਹੋ ਗਏ ਆ। ਔਰ ਬਿਲਕੁਲ ਨਗਰ ਕੌਂਸਲ ਵੱਲੋਂ ਕੋਈ ਉਧਰ ਬਾਰ-ਬਾਰ ਸ਼ਿਕਾਇਤ ਕਰਨ ਤੇ, ਬਾਰ-ਬਾਰ ਇਹਨਾਂ ਨੂੰ ਕੰਪਲੇਂਟ ਕਰਨ ਤੇ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਰਿਹਾ। ਅੱਜ ਹਾਲਾਤ ਇਹ ਆ ਕਿ ਉੱਥੇ ਪਾਣੀ ਜਿਹੜਾ ਲੋਕਾਂ ਦੇ ਘਰਾਂ 'ਚ ਵੜ ਰਿਹਾ ਸੀਵਰੇਜ ਦਾ ਨਿਕਲ ਕੇ, ਉਸੇ ਮੁਹੱਲੇ 'ਚੋਂ ਬਾਹਰ ਹੀ ਨਹੀਂ ਆ ਰਿਹਾ ਪਾਣੀ। ਔਰ ਇਹਨਾਂ ਨੂੰ ਬਾਰ-ਬਾਰ ਇਹਨਾਂ ਨੂੰ ਕਹਿੰਦੇ ਰਹੇ ਆ, ਪਰ ਇਹਨਾਂ ਨੇ ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਵੀ ਅਫਸਰਾਂ ਨਾਲ ਗੱਲ ਕਰਦੇ ਆ, ਅਸੀਂ ਕਰ ਰਹੇ ਆ, ਦੇਖ ਰਹੇ ਆ, ਕੋਈ ਕੰਮ ਨਹੀਂ ਕਰਦਾ ਪਿਆ। ਤਾਂ ਅੱਜ ਦੇਖ ਲਓ ਹਾਲਾਤ ਇਹ ਆ ਵੀ ਇੱਥੇ ਕੋਈ ਵੀ ਨਹੀਂ ਮੁਲਾਜ਼ਮ, ਮੈਂ ਵੀ ਨਾ ਕੋਈ ਅਫਸਰ ਜੇ, ਨਾ ਕੋਈ ਈਓ, ਨਾ ਕੋਈ ਦੂਸਰਾ ਤੁਹਾਡਾ ਸੁਪਰਡੈਂਟ, ਕੋਈ ਨਹੀਂ ਜੇ। ਜੇ ਜਿਹੜੇ ਬੈਠੇ ਨੇ ਉਹ ਬਾਹਰ ਆ ਕੇ ਕੋਈ ਸੁਣਨ ਨੂੰ ਤਿਆਰ ਨਹੀਂ ਆ। ਇਹ ਮਜਬੂਰ ਹੋ ਕੇ ਲੋਕੀ ਬੈਠੇ ਨੇ। ਇਹ ਲੋਕੀ ਕਿੱਥੇ ਜਾਣ? ਇਹਨਾਂ ਨੂੰ ਕਹੋ ਵੀ ਤੁਸੀਂ ਇੱਕ ਦਿਨ ਉੱਥੇ ਬਹਿ ਕੇ ਰੋਟੀ ਖਾ ਕੇ ਵੇਖੋ ਜਿੱਥੇ ਇਹ ਖਾਂਦੇ ਨੇ ਰੋਜ਼, ਫਿਰ ਲੱਗੇ ਇਹਨਾਂ ਨੂੰ ਪਤਾ ਵੀ ਕਿੱਦਾਂ। ਔਰ ਇਹ ਅੱਜ ਇਹਨਾਂ ਨੂੰ ਪਹਿਲਾ ਦਿਨ ਵਾਰਨਿੰਗ ਦੇਣ ਲੱਗੇ ਆ। ਅੱਜ ਦੀ ਸਿਰਫ ਇੱਕ ਵਾਰਨਿੰਗ ਦੇਣੀ ਆ, ਦੋ ਘੰਟੇ ਬੈਠੀਏ, ਚਾਰ ਘੰਟੇ ਬੈਠੀਏ, ਅੱਜ ਵਾਰਨਿੰਗ ਦੇਣੀ ਆ। ਇਸ ਤੋਂ ਬਾਅਦ ਪੱਕਾ ਧਰਨਾ ਲੱਗੇਗਾ ਜੇ ਇਹਨਾਂ ਦਾ ਨਾ ਸਫਾਈ ਹੋਏਗੀ ਔਰ ਨਾ ਇਹਨਾਂ ਦਾ ਕੋਈ ਅਫਸਰ ਤੱਕ ਆ ਕੇ ਸਾਨੂੰ ਕਿਸੇ ਨੇ ਆਸ਼ਵਾਸਨ ਦਿੱਤਾ ਵੀ ਕੋਈ ਅਸੀਂ ਆਹ ਕਰ ਰਹੇ ਹਾਂ ਕਿ ਇਹ ਠੀਕ ਹੋ ਰਿਹਾ ਕਿ ਨਹੀਂ ਹੋਏਗਾ, ਜਾਂ ਦੱਸਣ ਵੀ ਹੋਣਾ ਹੀ ਨਹੀਂ ਠੀਕ ਜੀ, ਤੁਸੀਂ ਇੱਦਾਂ ਹੀ ਰਹਿਣਾ।
ਇਹ ਤੁਸੀਂ ਅਚਨਚੇਤ ਕੀਤੀ ਆ ਕਿ ਪਹਿਲਾਂ ਰਿਟਰਨ ਕੋਈ ਦਿੱਤੀ ਆ?
ਇਹਨਾਂ ਨੂੰ ਬਹੁਤ ਰਿਟਰਨ ਰਿਟਰਨ 'ਚ ਵੀ ਦਿੱਤੀਆਂ ਸ਼ਿਕਾਇਤਾਂ ਆਪਾਂ, ਐਸਡੀਐਮ ਸਾਹਿਬ ਕੋਲ ਇੱਥੇ ਵੀ ਦੇ ਕੇ ਰੋਜ਼ ਦਾ ਫੋਨ ਕਰਦੇ ਆ, ਕਦੀ ਮਨਪ੍ਰੀਤ ਕਲਰਕ ਨੂੰ ਕਰਦੇ ਆ, ਕਦੀ ਕਿਸੇ ਨੂੰ ਕਰਦੇ ਆ ਵੀ ਉਹ ਸਫਾਈ ਕਰਾਓ, ਕਦੀ ਸੀਵਰੇਜ ਵਾਲਿਆਂ ਨੂੰ ਕਰਦੇ ਆ।
ਪਹਿਲਾਂ ਰਿਟਰਨ ਵਿੱਚ ਦਿੱਤੀ ਐਸਡੀਐਮ ਸਾਹਿਬ।
ਰੋਜ਼ ਵੇਖ ਕੇ ਆ ਆ ਜਾਂਦੇ ਨੇ ਵੀ ਹਾਂ ਨਹੀਂ ਹੋ ਰਿਹਾ ਜੀ, ਹਾਂ ਨਹੀਂ ਹੋ ਰਿਹਾ। ਕਿਉਂ ਇੰਨੇ ਸਾਲ ਤੋਂ ਪਹਿਲਾਂ ਸੀਵਰੇਜ ਚੱਲਦਾ ਪਿਆ ਸੀ, ਕਦੀ ਬਹਾਨਾ ਬਣਾ ਦੇਣਗੇ ਕਿ ਪਾਣੀ ਸਾਰਿਆਂ ਦੇ ਜੁੜ ਗਿਆ ਜੀ, ਆਸੇ ਪਾਸੇ ਪਾਣੀ ਜੁੜ ਗਿਆ, ਪਾਣੀ ਜੁੜ ਗਿਆ। ਤੇ ਪਹਿਲਾਂ ਵੀ ਪਾਣੀ ਜੁੜਿਆ ਸੀ, ਆ ਤਿੰਨ ਚਾਰ ਸਾਲ ਹੋਏ ਪਾਣੀ ਜੁੜੇ ਨੂੰ, ਉਦੋਂ ਕਿੱਦਾਂ ਚੱਲਦਾ ਪਿਆ ਸੀ ਸੀਵਰੇਜ?
ਤੁਸੀਂ ਐਸਡੀਐਮ ਸਾਹਿਬ ਵੱਲੋਂ ਕਹਿੰਦੇ ਪਏ ਹੋ, ਤੁਸੀਂ ਐਸਡੀਐਮ ਸਾਹਿਬ ਕੋਲ ਜਾਣਾ ਹੈ ਕਿ ਤੁਸੀਂ ਇੱਥੇ?
ਅਸੀਂ ਤਾਂ ਪਹਿਲਾਂ ਨਗਰ ਕੌਂਸਲ ਕੋਲ ਆਏ ਆ ਨਾ, ਐਸਡੀਐਮ ਸਾਹਿਬ ਨੇ ਹੁਣ ਐਸਡੀਐਮ ਦਫ਼ਤਰ, ਸਾਨੂੰ ਤਾਂ ਨਗਰ ਕੌਂਸਲ ਨੇ ਡੀਲ ਕਰਨਾ। ਅਸੀਂ ਤਾਂ ਨਗਰ ਕੌਂਸਲ ਦਫ਼ਤਰ ਚ ਆਏ ਆ, ਆਪ ਹੀ ਦੱਸਣਾ ਐਸਡੀਐਮ ਸਾਹਿਬ ਨੂੰ। ਇਹ ਥੋੜਾ ਗੱਲ ਆ ਵੀ ਅਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਜਾ ਕੇ ਧਰਨਾ ਲਾ ਦਈਏ ਉਹਨੂੰ। ਅਸੀਂ ਤਾਂ ਨਗਰ ਕੌਂਸਲ ਕੋਲ ਬੈਠੇ ਆ
ਤੇ ਤੁਹਾਡੀ ਮੰਗ ਹੁਣ ਇਹ ਜੇ ਇਹਦਾ ਵਿੱਚ ਸਹੀ ਕਰੀਏ।
ਵੀ ਸਾਡਾ ਠੀਕ ਕਰਨ, ਬਾਕੀ ਹੋ ਹੋਰ ਅਸੀਂ ਕੀ ਕਰਨਾ ਇੱਥੇ ਕਮੇਟੀ ਬਹਿ ਬਹਿ ਕੇ।
ਕਿਉਂਕਿ ਇਹ ਇਹ ਮਸਲਾ ਨਗਰ ਕੌਂਸਲ ਦਾ ਵਾ, ਐਸਡੀਐਮ ਦਾ ਨਹੀਂ।
ਐਸਡੀਐਮ ਠੀਕ ਆ, ਪ੍ਰਸ਼ਾਸਕ ਐਸਡੀਐਮ ਨੇ, ਪਰ ਉਹ ਇੱਥੇ ਨਗਰ ਕੌਂਸਲ ਜਦ ਅਸੀਂ ਗੱਲ ਕਰਾਂਗੇ ਉਹਨਾਂ ਦੇ, ਮੰਨ ਲਓ ਕੱਲ ਨੂੰ ਡੀਸੀ ਸਾਹਿਬ ਨੂੰ ਲਾ ਦੇਣਗੇ ਪ੍ਰਸ਼ਾਸਕ, ਤਾਂ ਅਸੀਂ ਉੱਥੇ ਥੋੜ੍ਹਾ ਜਾਣਾ। ਅਸੀਂ ਤਾਂ ਆਪਣੇ ਨਗਰ ਕੌਂਸਲ ਅੱਗੇ ਧਰਨਾ ਲਾਉਣਾ ਜੀ।
ਤੁਹਾਡੀ ਕੋਲ ਲੈਟਰ ਵਗੈਰਾ ਕੋਈ ਨਹੀਂ ਇੱਥੇ ਦਿੱਤੀ ਹੈਗੀ?
ਯਾਰ ਸ਼ਹਿਰ ਦੇ ਕੰਮਾਂ ਦੀ ਸਫਾਈ ਦੀ, ਸੀਵਰੇਜ ਦੇ ਕੰਮਾਂ ਦੀ ਲੈਟਰਾਂ ਦੇਣੀਆਂ ਇਹਨਾਂ ਨੂੰ।
ਬਹੁਤ ਵਾਰੀ ਜੀ।
ਜਦੋਂ ਇਹਨਾਂ ਨੂੰ ਬਾਰ-ਬਾਰ ਆ ਕੇ ਪਰਸਨਲੀ ਸ਼ਿਕਾਇਤ ਕਰਦੇ ਆ ਵੀ ਸੀਵਰੇਜ ਬੰਦ ਆ, ਔਰ ਇਹਨਾਂ ਨੂੰ ਵੀ ਪਤਾ ਸਾਰਿਆਂ ਨੂੰ ਸੀਵਰੇਜ ਬੰਦ ਪਿਆ, ਤੇ ਇਹਦੇ 'ਚ ਲੈਟਰ ਵਾਲੀ ਕਿਹੜੀ ਗੱਲ ਹੈ? ਲੈਟਰ ਕੋਈ ਇਹਨਾਂ ਨੂੰ ਅਸੀਂ ਲਵ ਲੈਟਰ ਲਿਖਣੇ ਇਹਨਾਂ ਨੂੰ ਵੀ ਜਿਹੜਾ ਇਹਨਾਂ ਕੋਲ ਲੈਟਰ ਦਈਏ ਜ਼ਰੂਰੀ
ਉਹ ਬਾਊ ਜੀ ਸਾਹਮਣੇ ਬੈਠੇ ਆ ਜਿਹੜੇ, ਉਹਨਾਂ ਨੂੰ ਲੈਟਰ ਵੀ ਦਿੱਤੀ ਬਕਾਇਦਾ ਐਸਡੀਐਮ ਸਾਹਿਬ ਨੇ।
ਦਿੱਤੀ ਇਹਨਾਂ ਦਾ, ਇਹ ਮਹੱਲੇ ਵਾਲਿਆਂ ਨੂੰ ਲੈਟਰ ਵੀ ਆਈ ਆ।
ਹਾਂਜੀ, ਐਸਡੀਐਮ ਸਾਹਿਬ ਨੇ ਇਹਨਾਂ ਨੂੰ ਮੈਸੇਜ ਵੀ ਕੀਤਾ
ਔਰ ਮੈਂ ਵੀ ਤਿੰਨ ਵਾਰੀ ਚਾਰ ਵਾਰੀ ਫੋਨ ਕੀਤਾ ਵਾ ਵੀ ਇਹ ਸੀਵਰੇਜ ਦਾ ਮਸਲਾ ਹੱਲ ਕਰੋ, ਬਹੁਤ ਬੁਰੀ ਹਾਲਤ ਆ। ਔਰ ਉੱਥੇ ਗਲੀ 'ਚ ਲੜਾਈਆਂ ਹੁੰਦੀਆਂ ਪਈਆਂ ਨੇ, ਲੋਕੀ ਇੱਕ ਦੂਜੇ ਦੇ ਗਲ ਪੈਂਦੇ ਪੈਂਦੇ, ਉਹ ਕਹਿੰਦਾ ਪਾਣੀ ਮੇਰੇ ਘਰ ਨੂੰ ਆਉਣ ਡਿਆ, ਉਹ ਕਹਿੰਦਾ ਮੇਰੇ ਘਰ ਨੂੰ ਆ ਰਿਹਾ। ਜਦੋਂ ਜਦੋਂ ਇਹ ਸੀਵਰੇਜ ਦਾ ਹੱਲ ਕਰ ਦੇਣਗੇ, ਲੜਾਈਆਂ ਸਾਰੀਆਂ ਖਤਮ।
ਐਸਡੀਐਮ ਸਾਹਿਬ।
ਅਸੀਂ ਇਹਨਾਂ ਕੋਲ ਸਾਰੇ ਭੈਣ ਭਰਾਵਾਂ ਕੋਲ ਆਪਣਾ ਚਾਰ ਦਿਨ ਦਾ ਟਾਈਮ ਲਿਆ ਹੈਗਾ ਤੇ ਸੀਵਰੇਜ ਵਾਲਿਆਂ ਨੂੰ ਵਾਰਨਿੰਗ ਦਿੱਤੀ ਗਈ ਹੈ ਵੀ ਇਹ ਚੌਂ ਦਿਨਾਂ ਦੇ ਪਹਿਲਾਂ ਪਹਿਲਾਂ ਜਿਹੜਾ ਇਹਨਾਂ ਨੂੰ ਸਫਾਈ ਕਰਕੇ ਪਾਣੀ ਚਲਾ ਕੇ ਦੱਸੋ ਤੇ ਤੁਹਾਡੇ ਖਿਲਾਫ ਜਿਹੜੀ ਅਨੁਸ਼ਾਸਨੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ। ਧੰਨਵਾਦ।
ਸੰਕੇਤਿਕ ਤੌਰ ਤੇ ਤੁਹਾਡੇ ਵੱਲੋਂ ਦਿੱਤਾ ਗਿਆ ਸੀ, ਉਹ ਅੱਜ ਚੁੱਕਿਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਪ੍ਰਸ਼ਾਸਨ ਨੇ ਕੋਈ ਈਓ ਤੇ ਕੋਈ ਨਹੀਂ ਆਇਆ, ਅਧਿਕਾਰੀ ਨਹੀਂ ਕੋਈ ਵੀ ਆਏ, ਫਿਰ ਵੀ ਇੱਥੋਂ ਦਾ ਸੈਨੀਟੇਸ਼ਨ ਡਿਪਾਰਟਮੈਂਟ ਦਾ ਜਿਹੜਾ ਹੈੱਡ ਆ ਟਹਿਲ ਸਿੰਘ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤਿੰਨ ਚਾਰ ਦਿਨਾਂ ਦੇ, ਇਹਨਾਂ ਦੋ ਦਿਨ ਦਾ ਟਾਈਮ ਮੰਗਿਆ ਸੀ, ਅਸੀਂ ਇਹਨਾਂ ਨੂੰ ਚਾਰ ਦਿਨ ਦਾ ਦਿੱਤਾ ਕਿ ਚਾਰ ਦਿਨ ਦੇ ਵਿੱਚ ਵੀ ਤੁਸੀਂ ਸਾਡੀ ਜਿਹੜੀ ਉਹ ਪਾਣੀ ਕਲੀਅਰ ਕਰਕੇ ਉਹਨੂੰ ਨਾਲਾ ਚਲਾ ਕੇ ਤੇ ਉਹਨੂੰ ਕਰ ਦਿਓ, ਤੇ ਜੇ ਨਹੀਂ ਕਰਨਗੇ ਤਾਂ ਫਿਰ ਦੁਬਾਰਾ ਇੱਥੇ ਆ ਕੇ ਮੰਗਲਵਾਰ ਤੋਂ ਬਾਅਦ ਫਿਰ ਦੁਬਾਰਾ ਨਵੀਂ ਰਣਨੀਤੀ ਬਣਾ ਕੇ ਇੱਥੇ ਫਿਰ ਤਗੜੇ ਲੈਵਲ ਤੇ ਧਰਨਾ ਦਿਆਂਗੇ ਫਿਰ।